ਮਾਨਯੋਗ ਐਸਐਸਪੀ ਸਾਹਿਬ ਮੋਗਾ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਸਾਹਿਬ ਦੇ ਹਦਾਇਤਾਂ ਤੇ ਅੱਜ ਮੱਲਕੇ ਵਿੱਚ ਕਾਸੋ ਆਪਰੇਸ਼ਨ ਕੀਤਾ ਗਿਆ, ਜਿਸ ਦੌਰਾਨ ਤਕਰੀਬਨ 12-13 ਜਿਹੜੇ ਸ਼ੱਕੀ ਪੁਰਸ਼ ਸੀ, ਉਹਨਾਂ ਦੇ ਘਰੇ ਰੇਡ ਕੀਤਾ ਗਿਆ। ਉਹਨਾਂ ਤੋਂ ਜੋ ਵੀ ਕੋਈ ਕਾਰਵਾਈ ਬਣਦੀ ਹੈ, ਉਹ ਕਰਾਂਗੇ। ਬਸ ਇਹ ਰੇਡ ਕਰਨ ਦਾ ਮਕਸਦ ਇਹੀ ਸੀਗਾ ਵੀ ਕੁਝ ਦਿਨ ਪਹਿਲਾਂ, 2 ਦਿਨ ਪਹਿਲਾਂ ਇੱਕ ਵੀਡੀਓ ਆਈ ਸੀਗੀ, ਜਿਸ 'ਚ ਇੱਕ ਬੰਦਾ ਵਿੱਟ ਵੇਚ ਰਿਹਾ ਤੇ ਉਹਦਾ ਉਹ ਪਿੱਛੇ ਭੱਜ ਰਿਹਾ ਹੈਗਾ। ਉਹ ਬੰਦੇ ਵੀ ਕਾਬੂ ਕਰਾਂਗੇ, ਉਹਨਾਂ ਦੇ ਖਿਲਾਫ ਜੋ ਬਣਦੀ ਕਾਰਵਾਈ ਹੈ ਉਹ ਵੀ ਕਰਾਂਗੇ। ਜਿਹੜੇ ਬੰਦੇ ਰਾਉਂਡ ਅਪ ਕੀਤੇ ਆ, ਇਹਨਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਏਗੀ। ਮੈਂ ਪਿੰਡ ਦੇ ਸਰਪੰਚ ਸਾਹਿਬ ਨੂੰ ਇਹੀ ਰਿਕੁਐਸਟ ਕਰਦਾ ਹਾਂ ਕਿ ਇਹ ਪਿੰਡ ਕਾਫੀ ਦੇਰ ਤੋਂ ਸ਼ਾਂਤ ਚੱਲਿਆ ਆ ਰਿਹਾ ਸੀ, ਪਰ ਹੁਣ ਜੇ ਇਹ ਦਿੱਕਤ ਆਈ ਹੈ ਤਾਂ ਅਸੀਂ ਉਹਦਾ ਹੱਲ ਕਰਨਾ ਹੀ ਹੈਗਾ।
ਸਭ ਤੋਂ ਪਹਿਲਾਂ ਡਿਪਟੀ ਸਾਹਿਬ ਦਾ ਤੇ ਐਸਡੀਓ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮਤਲਬ ਇੱਕ ਵੀਡੀਓ ਦੇ ਤਾਂ ਕਰਕੇ ਵੀ ਇੰਨਾ ਪ੍ਰਾਇਓਰਟੀ ਤੇ ਲਿਆ ਸਾਡੇ ਪਿੰਡ ਨੂੰ, ਕਿਉਂ ਇਹਨਾਂ ਨੂੰ ਆਲਰੇਡੀ ਸਾਹਿਬ ਨੂੰ ਪਤਾ ਸੀਗਾ ਵੀ ਸਾਡੇ ਪਿੰਡ ਦੇ ਵਿੱਚ ਬਿਲਕੁਲ ਸ਼ਾਂਤ ਸੀ ਮਾਹੌਲ, ਕੋਈ ਇਸ ਤਰ੍ਹਾਂ ਦਾ ਨਹੀਂ ਸੀਗਾ ਵੀ ਕੋਈ ਨਸ਼ਾ ਵੇਚਣ ਵਾਲਾ ਜਾਂ ਕਿ ਹਾਂ ਮੁੰਡੇ ਦੋ ਚਾਰ ਕਰਦੇ ਹੋ ਸਕਦੇ ਆ, ਪਰ ਵੇਚਦਾ ਕੋਈ ਨਹੀਂ ਸੀ। ਸਾਡੇ ਪਿੰਡ ਦੇ ਵਿੱਚ ਸ਼ਾਂਤੀ ਸੀ, ਪਰ ਕਿਸੇ ਸ਼ਰਾਰਤੀ ਅਨਸਰ ਨੇ ਇੱਕ ਵੀਡੀਓ ਬਣਾ ਕੇ ਤੇ ਸਾਰਾ ਪਿੰਡ ਬਦਨਾਮ ਕੀਤਾ, ਸਾਨੂੰ ਦੁੱਖ ਲੱਗਾ। ਪਰ ਅਫਸਰਾਂ ਨੇ ਸਾਡੇ ਨਾਲ ਸਾਥ ਦਿੱਤਾ। ਅੱਜ ਸਵੇਰ ਤੋਂ ਲੈ ਕੇ ਸਾਡੇ ਪਿੰਡ ਦੇ ਵਿੱਚ ਸਰਚ ਆਊਟ ਕਰਿਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅਸੀਂ ਇਹ ਵੀ ਕਹਿੰਦੇ ਹਾਂ ਨਾਲ ਵੀ ਜੋ ਵੀ ਬਣਦਾ ਦੋਸ਼ੀ ਆ, ਉਹਨੂੰ ਸਜ਼ਾ ਦਿੱਤੀ ਜਾਵੇ। ਸਾਡੇ ਪਿੰਡ ਦੇ ਵਿੱਚੋਂ ਕੋਈ ਵੀ ਬੰਦਾ ਉਹਦੀ ਸਪੋਰਟ ਨਹੀਂ ਕਰੂਗਾ, ਹਾਲਾਂਕਿ ਜ਼ਮਾਨਤ ਵੀ ਨਹੀਂ ਕਰਾਊਗਾ ਉਹਨਾਂ ਬੰਦਿਆਂ ਦੀ। ਅਸੀਂ ਇਸ ਗੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਸਵੇਰ ਤੋਂ ਲੈ ਕੇ ਇਹਨਾਂ ਨੇ ਪ੍ਰਾਇਓਰਟੀ ਤੇ ਲੈ ਕੇ ਸਾਡਾ ਇਹ ਕੰਮ ਕਰਿਆ।